ਮੁਰਦਾਬਾਦ, ਮੁਰਦਾਬਾਦ! ਢਿੱਲੋਂ ਵਰਗੇ ਹਾਏ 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 ਹਾਏ। ਨਹੀਂ ਰੁਕਦੇ ਜੀ, ਸਾਡੀਆਂ ਨਾਲ ਦੀਆਂ ਜੀ।
ਆਪਣਾ ਪਰਿਵਾਰ ਹੈ, ਮੈਂ ਇਹਨਾਂ ਦਾ ਹੀ ਜਵਾਕ ਆ। ਆਪਾਂ ਇਹਨੂੰ ਆਪਾਂ ਇਹਨੂੰ ਧਾਰਮਿਕ ਮੁੱਦਾ ਨਹੀਂ ਬਣਾਉਣਾ। ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ।
ਬਾਈ ਜੀ, ਕਿਉਂ ਨਹੀਂ ਬਣਾਉਣਾ? ਪਹਿਲਾਂ ਸਕੂਲ ਦਾ ਧਾਰਮਿਕ ਮੁੱਦਾ ਹੋ ਕੇ ਆਇਆ, ਸਕੂਲ ਦੇ ਵਿੱਚੋਂ ਧਾਰਮਿਕ ਮੁੱਦਾ ਹੋ ਕੇ ਆਇਆ।
ਡੀਐਸਪੀ ਬਰਨਾਲਾ ਵੱਡੀ ਖੋਰ, ਵੱਡੀ
ਖੋਰ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੋਈ ਨਹੀਂ ਸੁਣਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਰੇ ਮਰ ਗਏ, ਹਾਏ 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 ਹਾਏ! ਕੋਈ ਨਹੀਂ ਜਿਉਂਦਾ। ਹਾਏ ਹਾਏ! ਬੁੱਢੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਗੋਲਕ ਚੋਰ, ਹਾਏ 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 ਹਾਏ!
ਸਾਡੇ ਸਾਹਮਣੇ ਪੇਸ਼ ਕਰੋ, ਪੇਸ਼ ਕਰੋ, ਪੇਸ਼ ਕਰੋ!
ਪ੍ਰਿੰਸੀਪਲ ਸਿੱਖੇ ਦਾ ਵਿਰੋਧੀ, ਹਾਏ ਹਾਏ
ਹਾਏ! ਵਿਰੋਧੀ, ਹਾਏ ਹਾਏ!
ਸਿੱਖ ਵਿਰੋਧੀ, ਹਾਏ ਹਾਏ ਹਾਏ!
ਬੱਚਿਆਂ ਦੇ ਕੜੇ ਲਵਾਉਂਦੇ ਨੇ, ਹਾਏ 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 ਹਾਏ!
ਕਾਤਰਾਂ ਦੇ ਸਿੰਘ ਦੀ
ਹਾਏ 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 ਹਾਏ! ਗੁਰਦੁਆਰਾ ਦਾ ਪੈਸਾ ਖਾਂਦੇ ਨੇ, ਹਾਏ
ਹਾਏ ਹਾਏ! ਹਾਲੇ ਵੀ ਢਿੱਡ ਨਹੀਂ ਭਰਿਆ ਖਾ ਖਾ ਇਹਨਾਂ ਦਾ।
ਗੁਰਬਚਨ ਸਿੰਘ ਨੇ ਫ੍ਰੀ ਚ ਜਾਇਦਾਦ ਦਿੱਤੀ, ਫਿਰ ਤੇ ਬਹਿ ਗਏ ਕ- ਚੋਰ ਲੁਟੇਰੇ, ਹਾਏ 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 ਹਾਏ! ਜਿਹਦੀ ਜਾਇਦਾਦ ਉਹਨੂੰ ਵਾਪਸ ਕਰੋ। ਬਾਬਾ ਜੀ ਦਾ ਲਾਇਆ ਬੂਟਾ ਬਾਬਾ ਜੀ ਨੂੰ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ!
ਚੋਰੋ, ਭੱਜ ਜਾਓ ਚੋਰੋ, ਜੇ ਤੁਸੀਂ ਚੰਗੇ ਹੋ।
ਕੀ ਹੋਇਆ ਜੀ ਇਹ ਟੀਚਰ ਨੂੰ?
ਸਰ, ਕੱਲ੍ਹ ਦੇ ਅਸੀਂ ਬਾਬਾ ਗਾਂਧੀ ਸਿੰਘ ਪਬਲਿਕ ਸਕੂਲ ਦੀਆਂ ਟੀਚਰਸ ਹੈਗੀਆਂ ਬਰਨਾਲਾ, I T I ਚੌਂਕ ਤੇ ਅਸੀਂ ਔਰ ਟੈਂਕੀ ਤੇ ਚੜੇ ਹੋਏ ਕੱਲ੍ਹ ਦੇ ਇੱਕ ਵਜੇ।
ਹਾਂਜੀ। ਜੀ।
ਪ੍ਰਸ਼ਾਸਨ ਨੂੰ ਇੰਨੀ ਗੁਹਾਰ ਲਾ ਕੇ ਥੱਕਦੇ ਆ, ਪਤਾ ਨਹੀਂ ਕੀ ਬੋਰੀਆਂ ਮਿਲੀਆਂ ਹੋਈਆਂ ਨੇ।
ਜੀ।
ਪੰਜਾਬ ਸਰਕਾਰ ਤੱਕ ਪਹੁੰਚ ਗਈਆਂ ਨਿਊਜ਼, ਪਰ ਹਜੇ ਤੱਕ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ।
ਜੀ।
ਕੋਈ ਸੁਣਵਾਈ ਨਹੀਂ। ਇੱਕ ਸਿੰਗਲ ਇਹਨਾਂ ਦਾ ਪ੍ਰਸ਼ਾਸਨ ਦਾ ਮੈਂਬਰ ਨੇ ਸਾਡੇ ਕੋਲ ਆ ਕੇ ਨਹੀਂ ਪੁੱਛਿਆ ਵੀ ਹਾਂ, ਤੁਹਾਨੂੰ ਕੀ ਚਾਹੀਦਾ।
ਜੀ।
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਸ- ਸਾਨੂੰ ਇਨਸਾਫ ਮਿਲੇ, ਪ੍ਰਿੰਸੀਪਲ ਤੇ ਐਫ ਆਈ ਆਰ ਦਰਜ ਹੋਵੇ ਔਰ ਮੈਨੇਜਮੈਂਟ ਤੇ ਵੀ ਕਾਰਵਾਈ ਕੀਤੀ ਜਾਵੇ। ਜੇ ਸਾਡੀ ਟੀਚਰ ਨੂੰ ਕੁਝ ਹੁੰਦਾ ਤਾਂ ਅਸੀਂ ਪੁਲਿਸ ਪ੍ਰਸ਼ਾਸਨ, ਪ੍ਰਿੰਸੀਪਲ ਔਰ ਮੈਨੇਜਮੈਂਟ ਤੇ ਆ, ਪਰਚਾ ਦਰਜ ਕਰਵਾਵਾਂਗੇ।
ਠੀਕ ਹੈ, ਕੀ ਨਾਮ ਹੈ ਮੈਡਮ ਦਾ?
ਪਰਚਾ ਦਰਜ ਹੋਣਾ ਚਾਹੀਦਾ ਹੈ।
ਮੈਡਮ ਦਾ ਕੀ ਨਾਮ ਹੈ ਜਿਹੜੇ ਜਿਹੜੇ ਸੀਮਾ ਮਿੱਤਲ।
ਸੀਮਾ ਮਿੱਤਲ। ਸੀਮਾ ਮਿੱਤਲ, ਹਾਂਜੀ।
ਹਾਂਜੀ ਹਾਂਜੀ ਹਾਂਜੀ।
ਡਾਕਟਰ ਗਾਂਧੀ, ਜਿ- ਜਿਨ੍ਹਾਂ ਤੋਂ ਮੇਰੀ ਮੈਡੀਸਨ ਚੱਲ ਰਹੀ ਹੈ ਡਿਪਰੈਸ਼ਨ the and stress ਦੀ, ਇਹਦੇ ਉੱਪਰ ਪ੍ਰੋਪਰ ਲਿਖਿਆ ਪ- ਉਹਨਾਂ ਨੇ, ਡਾਕਟਰ ਸਾਹਿਬ ਨੇ, ਜੌਬ ਸਟ੍ਰੈਸ, ਡਾਕਟਰ ਗਾਂਧੀ ਪਟਿਆਲਾ।
ਜੀ,
ਆ ਮੇਰੀ ਕੰਟੀਨਿਊ ਜਿਹੜੀ ਹੈਗੀ ਹੈ ਮੈਡੀਸਨ ਚੱਲ ਰਹੀ ਹੈ, ਕਿਹਦੇ ਕਰਕੇ? ਸਕੂਲ ਕਰਕੇ, ਕਿਉਂਕਿ ਸਾਨੂੰ ਇੰਨਾ ਹਰਾਸ ਕੀਤਾ ਜਾ ਰਿਹਾ ਹੈ। ਅਸੀਂ ਅੱਕ ਚੁੱਕੇ ਤਾਂ ਹੀ ਅੱਜ ਇੱਥੇ ਚੜੇ ਆ। ਪਤਾ ਨਹੀਂ ਇਹ ਪ੍ਰਸ਼ਾਸਨ ਸਾਡੀ ਕਦੋਂ ਸੁਣੂ ਸਾਨੂੰ। ਚੌਵੀ ਘੰਟੇ
ਇੱਕ ਬੰਦਾ ਇੱਕ ਬੰਦਾ ਨਹੀਂ ਇਹਨਾਂ ਟਾਈਮ 'ਚ ਫੜਿਆ ਗਿਆ ਚੌਵੀ ਘੰਟਿਆਂ ਦੇ ਵਿੱਚ।
ਨੀਚੇ ਨਹੀਂ ਉਤਰਿਆ। ਫੀਮੇਲ ਦੀਆਂ ਕੋਈ ਪ੍ਰੋਬਲਮ ਨਹੀਂ ਹੁੰਦੀਆਂ? ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਕਿ ਸਾਨੂੰ ਆ ਕੇ ਸਾਨੂੰ ਸੈਟੀਸਫਾਈ ਕੀਤਾ ਜਾਵੇ ਕਿ ਕੀ ਮੰਗ ਰਹੇ ਅਸੀਂ? ਇਨਸਾਫ ਮੰਗ ਰਹੇ ਹਾਂ, ਇਹੀ ਸਾਡਾ ਦੋਸ਼ ਹੈ? ਇਨਸਾਫ ਮੰਗਣਾ ਦੋਸ਼ ਹੈ ਇਸ ਅਹ, ਦੇਸ਼?
ਇੱਕ ਮਿੰਟ, ਇੱਕ ਮਿੰਟ। ਕੀ ਨਾਮ ਇਹਨਾਂ ਦਾ ਮੈਡਮ ਦਾ?
ਸੀਮਾ।
ਸੀਮਾ।
ਸੀਮਾ ਮੈਮ, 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 ਫੇਰ ਪੈ ਗਈ ਅੰਦਰ। ਮੈਮ ਭੇਜ ਦਿਓ ਮੈਡਮ ਮੈਨੂੰ ਤਾਂ ਭੇਜ ਦਿਓ ਸਰ, ਅਸੀਂ ਜਾਣ ਦੀ ਰਿਸਕ ਨਹੀਂ ਲੈ ਸਕਦੇ ਜੀ।
ਨਾ ਨਾ, ਠੀਕ ਹੈ, ਆ ਰਹੀ
ਕੋਈ ਨਾ, ਅਸੀਂ ਹੈਗੇ ਆ ਚਾਰ ਕੋਈ ਨਾ, ਹੋਰ ਚੜ ਜਾਣਗੀਆਂ ਬਾਅਦ ਚ।
ਮੈਂ ਪਲੀਜ਼ ਸੀਮਾ ਮੂੰਹ
ਥੋੜੇ ਜਿਹੇ ਚੱਲ ਗਏ।
ਹਾਂ।
ਠੀਕ ਹੈ ਸਰ,
ਫਰੇਮ ਸਹੀ ਹੈ।
ਮਾਈਕ ਥੋੜੇ ਰੱਖਿਆ ਆ, ਨੀਵਾ ਕਰੋ ਮਾਈਕ ਜੀ।
ਭਾਈ ਇਹਨੂੰ ਐ ਰੱਖੋ ਯਾਰ ਵੀਰ ਬਣ ਕੇ ਹੈਂ।
ਥੋੜਾ ਨੀਵਾਂ ਰੱਖ ਲਓ, ਸਾਰੇ ਨੀਵੇਂ ਸਾਡੇ।
ਸਾਰੇ ਨੀਵੇਂ ਚ ਨੇ। ਠੀਕ ਹੈ। ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਅਮ੍ਰਿਤਪਾਲ ਕੌਰ ਹੈ ਜੀ।
ਅ, ਅੰਮ੍ਰਿਤਪਾਲ ਕੌਰ ਜੀ, ਇਹ ਕੀ ਇਹ ਸਾਰਾ ਮਾਮਲਾ ਜਿਹੜਾ ਜਿਹਨੂੰ ਲੈ ਕੇ ਅ, ਥੋੜਾ ਪੁਲਿਸ ਨਾਲ ਵੀ ਜਿਹੜੀ ਧੱਕਾ ਮੁੱਕੀ ਹੋਈ ਹੈ? ਇੱਥੇ?
ਇਹ ਮਾਮਲਾ ਜੀ ਧੱਕੇਸ਼ਾਹੀ ਦਾ ਹੈ ਜੀ। ਜਿਹੜੀ ਜਿਹੜੀ ਮੈਨੇਜਮੈਂਟ ਇੱਥੋਂ ਦੀ ਧੱਕੇਸ਼ਾਹੀ ਕਰਦੀ ਹੈ ਜੀ ਟੀਚਰਾਂ ਨਾਲ, ਬਹੁਤ ਜ਼ਿਆਦਾ ਧੱਕਾ ਚੱਲਦਾ ਜੀ। ਸਿੱਖਾਂ ਦਾ ਸਕੂਲ ਹੋ ਕੇ ਸਿੱਖਾਂ ਦੇ ਵਿਰੋਧੀ ਨੇ ਜੀ, ਗੋਲਕ ਚੋਰ ਨੇ ਜੀ। ਇਹ ਬੱਚਿਆਂ ਦੇ ਕੜੇ ਲਹਾਉਂਦੇ ਨੇ ਜੀ, ਸਾਡੇ ਗਾਤਰਿਆਂ ਤੇ ਵੀ ਸਵਾਲ ਉਠਾਉਂਦੇ ਨੇ ਜੀ। ਜੇ ਪਾਠ ਕਰਾਉਣੇ ਆ, ਬਾਣੀ ਪੜ੍ਹਾਉਣੇ ਆ ਤਾਂ ਸਾਡੀਆਂ ਸ਼ਿਕਾਇਤਾਂ ਜਾਂਦੀਆਂ ਨੇ ਜੀ, ਸਾਨੂੰ ਬਾਣੀ ਨਹੀਂ ਪੜ੍ਹਾਈ ਪੜ੍ਹਾਉਣ ਦਿੱਤੀ ਜਾਂਦੀ ਜੀ। ਬਾਕੀ ਜਿਹੜੇ ਹੋਰ ਧੱਕੇ ਟੀਚਰਾਂ ਨਾਲ ਕਰਦੇ ਨੇ, ਉਹ ਤਾਂ ਉਹ ਆਪਣੇ ਆਪ ਹੀ ਬਿਆਨ ਕਰ ਦੇਣਗੇ ਤੁਹਾਨੂੰ।
ਇਹ ਕਿਹੜੇ ਸਕੂਲ ਦਾ ਮਾਮਲਾ ਜੀ?
ਇਹ ਬਾਬਾ ਗਾਂਧਾ ਸਿੰਘ
ਕਿਹੜੀਆਂ ਮੰਗਾਂ ਨੂੰ ਲੈ ਕੇ ਤੁਹਾਡੇ ਨਾਲ ਦੇ ਟੀਚਰ ਆ ਜਿਹੜੇ ਟੈਂਕੀ ਚੜੇ ਆ?
ਇਹ ਜੀ ਮੰਗਾਂ ਨੇ ਸਾਡੀਆਂ ਵੀ ਸਾਡ- ਜਿਹੜਾ ਪ੍ਰਿੰਸੀਪਲ ਸਰ ਹੈ, ਉਹਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜੀ। ਉਹਦੀਆਂ ਧੱਕੇਸ਼ਾਹੀਆਂ ਸਾਥੋਂ ਹੁਣ ਹੋਰ ਨਹੀਂ ਬਰਦਾਸ਼ਤ ਹੁੰਦੀਆਂ ਜੀ, ਹੋਰ ਬਰਦਾਸ਼ਤ ਨਹੀਂ ਹੁੰਦੀਆਂ ਜੀ। ਬਹੁਤ ਬਰਦਾਸ਼ਤ ਕਰ ਲਿਆ ਜੀ, ਹੁਣ ਨਹੀਂ ਬਰਦਾਸ਼ਤ ਹੁੰਦਾ ਸਾਥੋਂ।
ਧੱਕੇਸ਼ਾਹੀਆਂ ਕਰ ਰਹੀਆਂ?
ਬਹੁਤ ਧੱਕੇਸ਼ਾਹੀਆਂ ਜੀ, ਸਭ ਬਹੁਤ ਜ਼ਿਆਦਾ ਧੱਕੇਸ਼ਾਹੀਆਂ ਨੇ ਜੀ। ਜਿਨ੍ਹਾਂ ਨੂੰ ਇਹਨਾਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਅਹ, ਇੱਥੇ ਜਿਹੜੇ ਇਹਨਾਂ ਦੇ ਚਮਚੇ ਨੇ ਜੀ, ਉਹਨਾਂ ਨੇ ਤਾਂ ਸੱਠ ਸੱਠ ਪੰਜਾਹ ਪੰਜਾਹ ਹਜ਼ਾਰ ਰੁਪਏ ਤਨਖਾਹਾਂ ਲੈਂਦੇ ਨੇ। ਜਿਹੜੇ ਅਸੀਂ ਕੁਆਲੀਫਾਈਡ ਟੀਚਰ ਹਾਂ ਜੀ, ਉਹਨਾਂ ਦੀਆਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੇ ਉਹ ਕੰਮ ਕਰਦੇ ਨੇ। ਉਹ ਵੀ ਸਾਨੂੰ ਹੁਣ ਤਨਖਾਹਾਂ ਨਹੀਂ ਦਿੱਤੀਆਂ ਗਈਆਂ ਜੀ।
ਕਿਹੜਾ ਸਕੂਲ ਹੈ ਤੇ ਕਿਹੜੇ ਕਿ- ਕਿਹੜੇ ਅਧਿਕਾਰੀ ਨੇ?
ਇਹ ਬਾਬਾ ਗਾਂਧਾ ਸਿੰਘ ਪਬਲਿਕ ਸਕੂਲ ਹੈ ਜੀ।
ਤੁਸੀਂ ਆਪਦੇ ਉੱਚ ਅਧਿਕਾਰੀ ਨਾਲ ਗੱਲ ਨਹੀਂ ਕੀਤੀ, ਮੈਨੇਜਮੈਂਟ ਨਾਲ?
ਅਸੀਂ ਤਾਂ ਜੀ, ਸਾਡੀ ਤਾਂ ਪ੍ਰਿੰਸੀਪਲ ਸਰ ਨਾਲ ਗੱਲ ਹੈ ਜੀ। ਪ੍ਰਿੰਸੀਪਲ ਸਾਨੂੰ ਜੋ ਜਿਵੇਂ ਕਠਪੁਤਲੀ ਵਾਂਗੂ ਨਚਾਇਆ ਜਾਂਦਾ ਜੀ, ਉਹ ਨੱਚੀ ਜਾਂਦਾ ਜੀ।
ਬੀਬੀਆਂ ਵੀ ਬੋਲ ਰਹੀਆਂ ਸੀ ਕਿ ਉਹਨਾਂ ਬਾਰੇ ਗਲਤ ਬੋਲ ਰਿਹਾ ਕੁਝ।
ਹਾਂਜੀ, ਸਭ ਕੁਝ ਗਲਤ ਬੋਲਦੇ ਨੇ ਜੀ। ਬੱਚਿਆਂ ਦੇ ਕੜੇ ਉਤਰਵਾਏ ਜਾਂਦੇ ਨੇ। ਸਿੱਖੀ ਦਾ ਤਾਂ ਇੱਥੇ ਕੋਈ ਬਿਲਕੁਲ ਇੱਕ ਇੰਚ ਦਾ ਵੀ ਲਾਗਾ ਦੇਗਾ ਨਹੀਂ ਹੈਗਾ ਜੀ।
ਪ੍ਰਿੰਸੀਪਲ ਕੌਣ ਹੈ? ਕੀ ਨਾਮ ਪ੍ਰਿੰਸੀਪਲ ਦਾ?
ਉਹਨਾਂ ਦਾ ਹੈਗਾ ਜੀ ਸੁਮੰਚੀ ਸ਼੍ਰੀ ਨਿਵਾਸਲੂ।
ਹੁਣ ਤੁਹਾਨੂੰ ਪੁਲਿਸ ਵੱਲੋਂ ਕਿਉਂ ਰੋਕਿਆ ਜਾ ਰਿਹਾ ਸੀ?
ਹਾਂਜੀ, ਸਾਨੂੰ ਅਸੀਂ ਆਪਣੇ ਸਾਥੀ, ਜਿਹੜੇ ਸਾਥੀ ਸਾਡੇ ਟੈਂਕੀ ਤੇ ਚੜੇ ਨੇ, ਉਹਨਾਂ ਦਾ ਹਮਾਇਤ ਕਰਨ ਆਏ ਸੀਗੇ ਜੀ। ਉਹਨਾਂ ਨੂੰ ਉਹਨਾਂ ਕੋਲ ਜਾਣ ਤੋਂ ਸਾਨੂੰ ਰੋਕਿਆ ਜਾਇਆ।
ਕਿੰਨੇ ਦਿਨਾਂ ਤੋਂ ਸੰਘਰਸ਼ ਕਰ ਰਹੇ ਹੋ ਤੇ ਅੱਜ?
ਅਸੀਂ ਤਾਂ ਜੀ ਦੋ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਜੀ। ਸਾਡੇ ਨਾਲ ਤਾਂ ਸਾਡੀ ਤਾਂ ਗੱਲ ਕਿਸੇ ਨੇ ਨਹੀਂ ਸੁਣੀ। ਅਸੀਂ ਤਾਂ ਮੋਦੀ ਤੱਕ ਚਿੱਠੀਆਂ ਪਾਤੀਆਂ ਜੀ। ਅਸੀਂ ਤਾਂ ਹੁਣ ਅੱਕੇ ਹੋਏ ਹਾਂ, ਅਸੀਂ ਤਾਂ ਹੁਣ ਮਰਾਂਗੇ ਜੀ।
ਤੁਹਾਨੂੰ ਪ੍ਰਿੰਸੀਪਲ ਵੱਲੋਂ ਵੀ ਕੋਈ ਮਾੜਾ ਚੰਗਾ ਬੋਲਿਆ ਗਿਆ ਜੀ?
ਬਹੁਤ ਬਹੁਤ, ਹਮੇਸ਼ਾ ਮਾੜਾ ਚੰਗਾ ਹੀ ਬੋਲਦਾ ਜੀ ਉਹ, ਚੰਗਾ ਤਾਂ ਕਿਸੇ ਨੂੰ ਬੋਲਦਾ ਹੀ ਨਹੀਂ।
ਥੋੜਾ ਦੱਸੋ ਜੀ, ਕਿਵੇਂ ਕੀ ਕਹਿਣਾ ਤੁਹਾਨੂੰ ਜੀ?
ਬਹੁਤ ਘਟੀਆ ਗੱਲਾਂ ਕਰਦਾ ਜੀ ਉਹ।
ਕੀ ਨਾਮ ਹੈ ਪ੍ਰਿੰਸੀਪਲ ਦਾ?
ਹਾਂਜੀ।
ਪ੍ਰਿੰਸੀਪਲ ਦਾ ਕੀ ਨਾਮ ਹੈ?
ਸਮਾਂਚੀ ਸ਼੍ਰੀ ਨਿਵਾਸ।
ਇੰਗਲਿਸ਼ ਟੀਚਰ ਸੀ ਇਹ ਦਸ ਸਾਲ।
ਮੈਂ ਜੀ ਦਸ ਵੀਹ ਸਾਲਾਂ ਤੋਂ ਅੰਗਰੇਜ਼ੀ ਇੰਗਲਿਸ਼ ਪੜ੍ਹਾ ਰਹੀ ਹਾਂ। ਇਹਨਾਂ ਵਜ੍ਹਾ ਕਰਕੇ ਮੈਥੋਂ ਮੇਰਾ ਸਬਜੈਕਟ ਖੋਹ ਲਿਆ ਗਿਆ ਹੈ ਜੀ, ਮੈਨੂੰ ਵਿਹਲੀ ਕਰ ਦਿੱਤਾ ਗਿਆ। ਜੇ ਹੁਣ ਅਸੀਂ ਹੁਣ ਸਾਨੂੰ ਚਲੋ ਮੋਰਲ ਸਾਇੰਸ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਮੋਰਲ ਸਾਇੰਸ ਦਿੱਤੀ, ਮੈਨੂੰ ਬਹੁਤ ਵਧੀਆ ਲੱਗਿਆ। ਚਲੋ ਕੋਈ ਗੱਲ ਨਹੀਂ, ਠੀਕ ਹੈ, ਮੈਨੂੰ ਮੋਰਲ ਸਾਇੰਸ ਦਿੱਤੀ ਇੰਗਲਿਸ਼ ਛੱਡ ਕੇ। ਪਰ ਮੈਂ ਵੀਹ ਸਾਲਾਂ ਤੋਂ ਇੰਗਲਿਸ਼ ਹੀ ਪੜ੍ਹਾ ਰਹੀ ਹਾਂ, ਦਸ ਸਾਲ ਪਹਿਲਾਂ ਕਿਸੇ ਸਕੂਲ ਛ- ਸਾਨੂੰ ਇਹ ਇਹਨਾਂ ਨੇ ਲਿਸਟ ਬਣਾ ਕੇ ਆਪਣੇ ਟੇਬਲ ਤੇ ਰੱਖੀ ਹੋਈ ਹੈ ਜੀ, ਜਿਨ੍ਹਾਂ ਨੇ ਇਹਨਾਂ ਨੇ ਕੇਸ ਕੀਤਾ ਹੋਏਗਾ ਆਪਣੇ ਗ੍ਰੇਡ ਗ੍ਰੇਡ ਲਾਉਣ ਦਾ, ਉਹਨਾਂ ਤੋਂ ਉਹਨਾਂ ਸਾਰੇ ਟੀਚਰਾਂ ਨੂੰ ਅਸੀਂ ਕੱਢਣਾ ਇੱਕ ਇੱਕ ਕਰਕੇ, ਤੇ ਦੋ ਦੋ ਤਿੰਨ ਤਿੰਨ ਕਰਕੇ ਅਸੀਂ ਕੱਢਣਾ ਹੈਗਾ ਜੀ।
ਹੁਣ ਕੀ ਕਹਿੰਦੇ ਨੇ ਤੁਹਾਨੂੰ ਸਕੂਲ ਛੱਡਣਾ ਚਾਹੁੰਦੇ?
ਇਹਨਾਂ ਨੇ ਇਹ ਠਾਣੀ ਹੋਈ ਹੈ ਤੇ ਅਸੀਂ ਠਾਣੀ ਹੋਈ ਹੈ, ਅਸੀਂ ਨਿਕਲਣਾ ਨਹੀਂ, ਅਸੀਂ ਇਹਨਾਂ ਨੂੰ ਕੱਢਣਾ ਹੈ।
ਆਜੋ ਜੀ, ਹੋਰ ਆਜੋ। ਸਹੀ ਹੈ, ਠੀਕ ਹੈ ਜੀ। ਹੂੰ। ਚਲੋ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ ਹੈ।
ਥੋੜਾ ਜਿਹਾ ਉੱਚੀ ਬੋਲਿਓ ਜੀ।
ਮੈਂ ਐਜ ਏ ਆਰਟ ਟੀਚਰ ਪੜ੍ਹਾ ਰਹੀ ਹਾਂ ਚੌਦਾਂ ਸਾਲਾਂ ਤੋਂ। ਅੱਜ ਮੇਰੀ ਚੌਦਾਂ ਹਜ਼ਾਰ ਹੀ ਤਨਖਾਹ ਹੈ। ਬਾਰਾਂ ਸਾਲ ਇਹਨਾਂ ਨੇ ਮੈਨੂੰ ਪੱਕੀ ਨਹੀਂ ਕਰਿਆ।
ਕਿਹੜੇ ਸਕੂਲ 'ਚ ਪੜ੍ਹਦੇ ਹੋ ਤੇ ਕੀ ਹਰਾਸਮੈਂਟ ਦਿੱਤੀ ਜਾ ਰਹੀ ਹੈ ਤੁਹਾਨੂੰ ਕੀ?
ਮੈਂ ਬਾਬਾ ਗੰਗਾ ਸਾਡੀ ਹਰਾਸਮੈਂਟ ਆਇਆ, ਦੇਖੋ, ਇੱਕ ਸਾਡੇ ਨਾਲ ਮੈਡਮ ਹੈਗੇ ਨੇ, ਮਿਸ ਹੈਗੇ ਨੇ ਅੰਮ੍ਰਿਤ ਕੌਰ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ। ਪ੍ਰਿੰਸੀਪਲ ਉਹਨਾਂ ਨੂੰ ਜੇ ਕੋਈ ਉਹ ਆਫਿਸ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੁੱਛਦਾ, ਤੁਹਾਡੇ ਗਾਤਰਾ ਕਿਉਂ ਪਾਇਆ, ਇਹ ਕਿਉਂ ਪਾਇਆ, ਇਹਦਾ ਕੀ ਮੀਨਿੰਗ ਹੈ? ਜੇ ਕੋਈ ਅਸੀਂ ਇਹ ਬਣਦੀ ਲੀਵ ਅਸੀਂ ਲੈਣ ਜਾਂਦੇ ਹਾਂ ਤਾਂ ਲੀਵ ਲੈਣ ਗਿਆ ਨੂੰ ਇੱਕ ਮੈਡਮ ਲੀਵ ਲੈਣ ਗਈ, ਉਹਨੇ ਸਾਡੇ ਲਈ ਘਰੋਂ ਲੀਵ ਭੇਜਤੀ, ਉਹਦੀ ਫੀਮੇਲ ਪ੍ਰੋਬਲਮ ਸੀ। ਉਹਨੂੰ ਕਹਿੰਦਾ ਤੂੰ ਕੱਲ ਨਹੀਂ ਆਈ। ਉਹ ਕਹਿੰਦੀ ਮੇਰੀ ਫੀਮੇਲ ਪ੍ਰੋਬਲਮ ਹੋ ਗਈ ਸੀ ਸਾਡਾ ਲਈ, ਮੈਂ ਤਾਂ ਨਹੀਂ ਆਈ। ਉਹ ਕਿਆ ਹੋਤੀ ਹੈ, ਪਿਛਲੇ ਮਹੀਨੇ ਤਾਂ ਤੈਨੂੰ ਵੀਹ ਤਰੀਕ ਨੂੰ ਤੂੰ ਛੁੱਟੀ ਲਈ ਸੀ ਫੀਮੇਲ ਪ੍ਰੋਬਲਮ ਦੀ। ਉਹ ਕਹਿੰਦੀ ਹੁਣ ਜੇ ਦੋ ਦਿਨ ਪਹਿਲਾਂ ਕੋਈ ਪ੍ਰੋਬਲਮ ਹੋ ਗਈ ਤਾਂ ਫਿਰ ਮੈਂ ਹੁਣ ਤੁਹਾਨੂੰ ਪੁੱਛਣ ਜਾਵਾਂ ਪਹਿਲਾਂ? ਉਹਨੂੰ ਇੰਨੇ ਗੰਦੇ ਸ਼ਬਦਾਂ ਨਾਲ, ਮਤਲਬ ਡੀਪਲੀ ਕੁਐਸਚਨ ਪੁੱਛਿਆ ਕਿ ਕੋਈ ਹਸਬੰਡ ਆਪਣੀ ਮਿਸਿਸ ਨੂੰ ਨਹੀਂ ਪੁੱਛਦਾ। ਠੀਕ ਹੈ, ਜੇ ਅਸੀਂ ਕੋਈ ਕਿ- ਕਿਸੇ ਬੰਦੇ ਬਾਰੇ ਸ਼ਿਕਾਇਤ ਕਰਦੇ ਹਾਂ ਵੀ ਦੇਖੋ ਜੀ ਆਹ ਬੰਦਾ, ਉਹ ਇੱਕ ਦਿਨ ਸਟੋਰ ਕੀਪਰ ਮੇਰੇ ਨਾਲ ਲੜ ਪਿਆ, ਉਹ ਪੰਦਰਾਂ ਜਾਣੇ ਕੋਲੇ ਖੜੇ ਸੀ, ਕੋਲੇ ਪ੍ਰਿੰਸੀਪਲ ਖੜਾ। ਮੈਂ ਕਿਹਾ ਦੇਖ ਲਓ ਜੀ, ਮੈਂ ਔਨ ਡਿਊਟੀ ਹਾਂ, ਮੈਨੂੰ ਇਹ ਬੋਲ ਰਿਹਾ ਹੈ। ਕਹਿੰਦਾ ਜੀ ਹਮਕੋ ਤਾਂ ਸਮਝ ਨਹੀਂ ਆਤੀ ਕਿਆ ਬੋਲਤਾ ਹੈ।
ਕਿੱਥੋਂ ਆਏ ਪ੍ਰਿੰਸੀਪਲ, ਕਿੱਥੋਂ ਦਾ ਰਹਿਣ ਵਾਲਾ, ਕਿਹੜੀ ਅਹ,
ਇਹ ਜੀ ਹੈਦਰਾਬਾਦ ਦੇ ਰਹਿਣ ਵਾਲਾ ਹੈ। ਅਸੀਂ ਮੈਂ ਇਹਦੀ ਇੰਨੀ ਬੈਕਗ੍ਰਾਉਂਡ ਨਹੀਂ ਜਾਣਦੀ, ਪਰ ਜਦੋਂ ਤੋਂ ਇਹ ਆਇਆ ਸਾਡੇ ਸਕੂਲ ਦੀ ਇਹਨੇ ਪਛਾੜੀ ਲਿਆ ਰੱਖੀ ਹੈ। ਇੱਕ ਤਾਂ ਡਿਵਾਈਡ ਟੂ ਰੂਲ, ਇਹ ਬਸ ਇੱਧਰ ਦੀਆਂ ਉੱਧਰ, ਉੱਧਰ ਦੀਆਂ ਉੱਧਰ। ਫਿਰ ਕਹਿੰਦਾ ਜੇ ਤਾਂ ਅਸੀਂ- ਅਸੀਂ ਕੋਈ ਹੱਕ ਮੰਗਦੇ ਆ ਫਿਰ ਤਾਂ ਕਹਿੰਦਾ ਮੈਂ ਤਾਂ ਆਪ ਜੈਸਾ ਹੂੰ। ਜੇ ਕੋਈ ਅਧਿਕਾਰ ਜਮਾਉਣਾ ਹੁੰਦਾ ਫਿਰ ਕਹਿੰਦਾ ਮੇਰਾ ਆਹ ਹੁਕਮ ਹੈ, ਮੇਰਾ ਆਹ ਹੁਕਮ ਹੈ।
ਇਹ ਇਹ ਤੁਸੀਂ ਕੰਪਲੇਂਟ ਨਹੀਂ ਕੀਤੀ ਕਿਸੇ ਨੂੰ?
ਅਸੀਂ ਕੰਪਲੇਂਟ ਜੀ ਬਹੁਤ ਵਾਰੀ ਕੀਤੀ ਹੈ। ਇਹ ਪੁਲਿਸ ਵਾਲਿਆਂ ਨੂੰ ਪੈਸੇ ਖਵਾਉਂਦੇ ਨੇ, ਕਿਉਂਕਿ ਮੈਨੇਜਮੈਂਟ ਨੇ ਇਹਨੂੰ ਕਿਹਾ ਹੋਇਆ ਵੀ ਤੂੰ ਬੋਲੀ ਚੱਲ, ਬਾਕੀ ਕੰਮ ਸਾਂਭਣ ਵਾਲੇ ਅਸੀਂ ਹੈਗੇ ਆ, ਅਸੀਂ ਤੈਨੂੰ ਸਾਂਭਣ ਵਾਲੇ ਹੈਗੇ ਆ। ਅੱਜ ਵੀ ਮੈਨੇਜਮੈਂਟ ਪ੍ਰਿੰਸੀਪਲ ਦੀ ਸਾਈਡ ਲੈ ਕੇ ਅ, ਪੁਲਿਸ ਵਾਲਿਆਂ ਨੂੰ ਬੋਰੀਆਂ ਪੈਸਿਆਂ ਦੀਆਂ ਦੇ ਰਹੀ ਹੈ, ਤਾਂ ਤਾਂ ਹੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਅੱਜ ਟੈਂਕੀ ਤੇ ਚੜ੍ਹਨ ਦਾ ਕੀ ਕਾਰਨ?
ਸਾਡੇ ਟੈਂਕੀ ਤੇ ਚੜ੍ਹਨ ਦਾ ਹੀ ਕਾਰਨ, ਜਿਹੜੇ ਸਾਡੇ ਤੇ ਬਲੇਮ ਲਾਏ ਗਏ ਨੇ, ਅ- ਸਾਡਾ ਮਤਲਬ ਹੈ ਵੀ ਜਿੰਨਾ ਚਿਰ ਪ੍ਰਿੰਸੀਪਲ ਅਰੈਸਟ ਨਹੀਂ ਹੁੰਦਾ, ਅਸੀਂ ਇੱਥੇ ਮਰਾਂਗੇ ਜਾਂ ਮਾਰਾਂਗੇ, ਅਸੀਂ ਸਾਡਾ ਜਿਹੜਾ ਸੰਘਰਸ਼ ਹੈ ਜਾਰੀ ਰਹੂਗਾ।
ਕਿੰਨੀਆਂ ਟੀਚਰਾਂ ਨੇ ਜਿਹੜੇ ਸੰਘਰਸ਼ ਦੇ ਵਿੱਚ ਨੇ?
ਸੰਘਰਸ਼ ਦੇ ਵਿੱਚ ਅਸੀਂ ਸੋਲਾਂ ਟੀਚਰਾਂ, ਦੋ ਅੱਜ ਫਿਜ਼ੀਕਲੀ ਪਹਿਲੇ ਹੀ ਬਿਮਾਰ ਨੇ, ਇੱਕ ਪਿੱਛੇ ਪਿਛਲੇ ਹਫ਼ਤੇ ਬਿਮਾਰ ਸੀ। ਅਸੀਂ ਅੱਜ ਪੰਦਰਾਂ ਟੀਚਰ ਇੱਥੇ ਹਾਜ਼ਰ ਹਾਂ।
ਕੋਈ ਸੈਕਸੁਅਲ ਹਰਾਸਮੈਂਟ ਦਾ ਵੀ ਮਾਮਲਾ?
ਹਾਂਜੀ, ਹਰਾਸਮੈਂਟ ਦਾ ਮਾਮਲਾ ਦੇਖੋ, ਜਿਹੜੇ ਟੀਚਰ ਦੋ ਦੋ ਮਹੀਨੇ ਪਹਿਲਾਂ ਨਹੀਂ ਪੜ੍ਹਾ ਰਹੇ, ਉਹ ਉਹ- ਉਹ- ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਉਹਨਾਂ ਨੇ ਗੁੱਸੇ 'ਚ ਪੜ੍ਹਾਈ ਨਹੀਂ ਕਰਾਈ। ਸੋਲਾਂ
ਸੈਕਸ਼ੂਅਲ ਹਰਾਸਮੈਂਟ ਦਾ ਪੁੱਛਿਆ ਉਹਨਾਂ ਨੇ।
ਸੈਕਸ਼ੂਅਲ ਹਰਾਸਮੈਂਟ ਆਈ ਹੈ ਵੀ ਸਾਡੇ ਨਾਲ ਇਹਨਾਂ ਦਾ ਚੰਗਾ ਵਰਤਾਓ ਨਹੀਂ ਕੀਤਾ ਜਾਂਦਾ। ਜੇ ਕੋਈ ਦਿਹਾੜੀਆ ਵੀ ਸਾਡੇ ਕੋਲ ਦੀ ਲੰਘਦਾ ਹੀ, ਉਹ ਵੀ ਸਾਨੂੰ ਕਮੈਂਟ ਮਾਰ ਕੇ ਲੰਘਦਾ। ਜਿਹੜੀਆਂ ਇਹਨਾਂ ਦੀਆਂ ਆਪਦੀਆਂ ਮੈਡਮਾਂ ਨੇਗੀਆਂ, ਉਹ ਵੀ ਸਾਨੂੰ ਕਮੈਂਟ ਮਾਰ ਕੇ ਲੰਘਦੀਆਂ ਨੇ ਵੀ ਇਹਨਾਂ ਦਾ ਕੁਝ ਨਹੀਂ ਬਣਦਾ। ਅੱਜ ਤੋਂ ਸਾਲ ਪਹਿਲਾਂ ਸਾਡਾ ਇੰਕਰੀਮੈਂਟ ਰੋਕਿਆ ਗਿਆ। ਸਾਨੂੰ ਆਪਦੇ ਫਿਜ਼ੀਕਲੀ ਜਿਹੜੀ ਸਾਡੀ ਇੱਜ਼ਤ ਹੈ, ਸਾਨੂੰ ਇਹ ਪ੍ਰਿੰਸੀਪਲ ਤੋਂ ਬਹੁਤ ਖਤਰਾ ਹੈ।
ਮੈਮ, ਤੁਸੀਂ ਇੱਥੇ ਸਾਰਾ ਹੈਂਡਲ ਤੁਸੀਂ ਕਰ ਰਹੇ ਹੋ ਇਸ ਟਾਈਮ? ਇੱਕ ਮੈਡਮ ਉੱਪਰ ਬੇਹੋਸ਼ ਹੋ ਗਈ ਜੀ, ਉਹ ਜੇ ਉਹਨੂੰ ਕੁਝ ਹੋ ਜਾਂਦਾ ਤਾਂ ਜ਼ਿੰਮੇਵਾਰ ਅ, ਕੌਣ ਹੋਏਗਾ ਜੀ?
ਅਸੀਂ ਡਾਕਟਰ ਨੂੰ ਬੁਲਾਇਆ ਜੀ।
ਹਾਂਜੀ, ਨਹੀਂ, ਇਨ ਬਿਟਵੀਨ ਜੇ ਉਹਨੂੰ ਕੁਝ ਹੋ ਜਾਂਦਾ ਆ, ਇਹਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਡੀਸੀ ਜਾਂ ਸਕੂਲ ਪ੍ਰਸ਼ਾਸਨ? ਇਹਦੀ ਜ਼ਿੰਮ- ਨੈਤਿਕ ਜ਼ਿੰਮੇਵਾਰੀ ਕੌਣ ਲਏਗਾ ਜੀ ਇਹਦੀ?
ਜੀ, ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈਗੀ ਜੀ। ਅਸੀਂ ਜਿਹੜੀ ਗੱਲ ਹੈਗੀ ਉਹ ਤੁਹਾਨੂੰ ਦੱਸਿਆ, ਡਾਕਟਰ ਸਾਹਿਬ ਨੂੰ ਬੁਲਾਇਆ ਹੋਇਆ ਹੈਗਾ।
ਨਹੀਂ, ਇਨ ਬਿਟਵੀਨ ਮੈਡਮ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਟੀਚਰ ਨੂੰ, ਇਹਦਾ ਨੈਤਿਕ ਜ਼ਿੰਮੇਵਾਰ ਕੌਣ ਹੁੰਦਾ ਜੀ, ਕੌਣ ਹੋਏਗਾ ਜੀ?
ਸਰ, ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਅਸੀਂ ਅਫਸਰਾਂ ਨਾਲ ਸਾਡੀ ਗੱਲ ਚੱਲ ਰਹੀ ਹੈਗੀ, ਉਹ ਆ ਰਹੇ ਨੇਗੇ, ਪ੍ਰਸ਼ਾਸਨ ਨਾਲ ਗੱਲ ਹੋਈ ਹੈ।
ਜੀ।
ਡਾਕਟਰ ਸਾਹਿਬ ਨੂੰ ਅਸੀਂ ਇਨਫੋਰਮ ਕਰਤਾ ਸੀ, ਡਿਊਟੀ ਤੇ ਇੱਥੇ ਬੈਠੇ ਹਾਂ।
ਠੀਕ, thank you.